ਦਾ ਸੇਵਾਦਾਰ ਹੈਗਾ, ਬਹੁਤ ਸਾਰੇ ਹੋਰ ਸੰਸਥਾ ਸੇਵਾਦਾਰ ਹੈਗਾ। ਵੱਡੀ ਸੇਵਾ ਜਿਹੜੀ ਹੈ ਕਾਰ ਸੇਵਾ ਕਮੇਟੀ ਦੀ ਜੋ ਪਾਕਿਸਤਾਨ 'ਚ ਕੀਤੀ ਹੈਗੀ ਆ, ਜਿਹੜੀ ਸ਼੍ਰੋਮਣੀ ਕਮੇਟੀ ਦਾ ਕੋਈ ਬਹੁਤਾ ਯੋਗਦਾਨ ਨਹੀਂ ਪਾਇਆ 30-40 ਸਾਲ ਤੋਂ, 10 ਉਹਨਾਂ ਖਜ਼ਾਨਚੀ ਵੀ ਹੈਗਾ। ਹੁਣ ਵੀ ਪਾਕਿਸਤਾਨ ਦੇ ਪ੍ਰਬੰਧਕ ਕਮੇਟੀ ਮੈਨੂੰ ਮੱਲੋ ਮੱਲੀ ਸਲਾਹਕਾਰ ਲਿਆ ਹੈਗਾ। ਮੈਂ ਤਾਂ ਨਹੀਂ ਚਾਹੁੰਦਾ ਸੀਗਾ। ਸੰਗਤਾਂ ਮਾਣ ਕਰਦੀਆਂ, ਸਤਿਕਾਰ ਕਰਦੀਆਂ, ਮੈਂ ਤਾਂ ਇਹ ਗੱਲਾਂ ਕੀਤੀਆਂ। ਕਈ ਸਾਡੇ ਜਿਹੜੇ ਪੰਥ ਵਿਰੋਧੀ ਹੈਗੇ ਨਾ, ਉਹਨਾਂ ਨੂੰ ਸਾਡੇ ਬਾਰੇ ਜਾਂ ਮੇਰੇ ਬਾਰੇ ਜਾਣਕਾਰੀ ਘੱਟ ਆ। ਉਹ ਸਮਝਦੇ ਨੇ ਜੀ ਤੁਸੀਂ ਬਾਹਰ ਬੈਠੇ ਤੁਹਾਨੂੰ ਕੀ ਪਤਾ ਜੀ ਪੰਜਾਬ ਆ, ਤੁਸੀਂ ਬਾਹਰ ਬੈਠੋ ਜੀ, ਤੁਸੀਂ ਆਪਣੀ ਪੂਜਾ ਪਾਠ ਕਰਿਆ ਕਰੋ ਜੀ। ਕਿਉਂ? ਇਹ ਤਾਂ ਹਰੇਕ ਸਿੱਖ ਦੀ ਡਿਊਟੀ ਹੈਗੀ ਆ, ਉਹਨੇ ਆਪਣੇ ਕਿਤੇ ਵੀ ਰਹਿੰਦਾ। ਅਤੇ ਅਸੀਂ ਆਪਣੀ ਡਿਊਟੀ ਮੀਡੀਆ ਯੂਰਪ ਦੇ ਵਿੱਚ ਇੱਕੋ ਇੱਕ ਰਹਿ ਗਿਆ ਪੰਜਾਬ ਤੋਂ ਜਿਹੜਾ ਪ੍ਰਿੰਟ ਹੈਗਾ, ਬਾਕੀ ਸਾਰੇ ਹੁਣ ਸੋਸ਼ਲ ਮੀਡੀਆ 'ਤੇ ਚਲੇ ਗਏ ਹੈਗੇ ਆ। ਹਾਂ, TV station ਕੁਛ ਹੈਗੇ ਆ ਇੰਗਲੈਂਡ ਦੇ ਵਿੱਚ, ਬਹੁਤ ਸੋਹਣੇ ਚੱਲਦੇ ਹੈਗੇ ਆ। ਅਤੇ ਆਪਾਂ ਆਓ ਰਲ ਮਿਲ ਕੇ ਹਰੇਕ ਹੀ ਸਿੱਖ ਆਪਣਾ ਫਰਜ਼ ਪਛਾਣੇ। ਆਪਾਂ ਸਦਾ ਇੱਕੋ ਹੀ ਗੱਲ ਸਦਾ ਹੁੰਦੀ ਆ, ਅਕਾਲੀ ਦਲ ਮਾੜਾ ਜੀ, ਬਾਦਲ ਨੇ ਆਹ ਕਰਤਾ ਸੀ, ਬਾਦਲ ਨੇ ਆਹ ਕਰਤਾ ਸੀ। ਆਹ ਹੁਣ ਆਹ ਵੋਟਾਂ ਪੈ ਗਈਆਂ ਸ਼੍ਰੋਮਣੀ ਕਮੇਟੀ ਸਾਰੇ ਮੈਂਬਰਾਂ ਦੋਨੋਂ ਵੋਟਾਂ ਪਾਤੀਆਂ। ਹੁਣ ਇਹ ਹੁਣ ਜਦ ਉਹਨਾਂ ਦੀ ਪਾਰਟੀ ਜਿਹੜੇ ਮੈਂਬਰ ਆ, ਉਹਨਾਂ ਦੇ ਇਲੈਕਟਡ ਮੈਂਬਰ ਹੈਗੇ ਆ ਸ਼੍ਰੋਮਣੀ ਦੇ, ਉਹ ਉਹਦੇ ਨਾਲ ਆ, ਅਤੇ ਆਪਾਂ ਨੂੰ ਕੀ ਲੋੜ ਆ? ਉੱਦਾਂ ਠੀਕ ਆ ਵੀ ਇੱਥੇ ਬਾਹਰ ਇਹ ਯੂਰਪ 'ਚ ਹੈਗਾ ਵੀ ਜੇ ਪਾਰਟੀ ਕੋਈ ਇਲੈਕਸ਼ਨ ਹਾਰ ਜਾਂਦੀ ਹੈ, ਰਿਜ਼ਲਟ ਨਹੀਂ ਚੰਗੇ ਦਿੰਦੀ, ਤਾਂ ਉਹ ਆਪਣੇ ਜਿਹੜੇ ਆ ਮੁਖੀ ਬਦਲ ਦਿੰਦੀ ਹੈਗੀ ਆ। ਅਤੇ ਠੀਕ ਆ, ਉਹ ਤੇ ਬਦਲਣ ਦੀ ਲੋੜ ਲਈ ਅਸੀਂ ਤੁਹਾਡੇ ਨਾਲ ਸਹਿਮਤ ਹੈਗੇ ਆ, ਲੀਡਰਸ਼ਿਪ ਬਦਲਣੀ ਚਾਹੀਦੀ ਹੁੰਦੀ ਆ। ਪਰ ਹੁਣ ਕੋਈ ਮੋਹਰੇ ਨਹੀਂ ਆ ਰਿਹਾ ਕੋਈ ਵੀ। ਜਿਹੜੇ ਹੁਣ ਆ ਵੀ ਰਹੇ ਹੈਗੇ ਆ, ਉਹਨਾਂ ਦੀ ਆਪਾਂ ਦੇਖ ਲਈ ਕਿੰਨੀ ਕੁ ਸ਼ਾਖ ਹੈਗੀ ਆ ਪੰਜਾਬ ਦੇ ਵਿੱਚ। ਕੀ ਤੁਹਾਨੂੰ ਕੋਈ ਲੱਗਦਾ ਵੀ ਇਹਨਾਂ ਨਾਲੋਂ ਜਿਹੜੀ ਹੁਣ ਲੀਡਰਸ਼ਿਪ ਹੈ ਇਹਦੇ ਨਾਲੋਂ ਕੋਈ ਜ਼ਿਆਦਾ ਵਿਦਵਾਨ ਬਾਹਰ ਹੈਗੇ ਆ? ਇੱਕ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਜਿੱਦਾਂ ਹੁਣੇ ਹੀ ਗੁਰਪ੍ਰੀਤ ਦਾ ਕਤਲ ਹੋ ਗਿਆ, ਮਾੜੀ ਗੱਲ ਹੈਗੀ ਆ। ਨੌਜਵਾਨਾਂ ਨੂੰ ਮੇਰੀ ਬੇਨਤੀ ਹੈਗੀ ਆ ਵੀ ਇਸ ਪਾਸੇ ਨੂੰ ਆਪਾਂ ਨਹੀਂ ਜਾਣਾ ਹੈਗਾ। ਆਹ ਸੋਸ਼ਲ ਮੀਡੀਆ ਕਰਕੇ ਨਾ ਅਸੀਂ ਥੋੜ੍ਹਾ ਜਿਹਾ, ਮੇਰੀ ਬੇਨਤੀ ਫਿਰ ਮੀਡੀਆ ਲੈਂਗੁਏਜ ਸੋਹਣੀ ਰੱਖਿਆ ਕਰੋ। ਕਈ ਤਾਂ ਮੈਂ ਦੇਖਿਆ ਬਹੁਤ ਲੈਂਗੁਏਜ ਭੈੜੀ ਹੁੰਦੀ ਹੈ, ਗਾਲਾਂ ਤੱਕ ਹੁੰਦੀ ਉਹਨਾਂ ਦੀ ਇੱਕ ਦੂਜੇ ਕੱਢਣ ਲਈ। ਜੀ ਛੋਟੀ ਮੋਟੀ ਗਲਤੀ ਨੂੰ ਪਿਆਰ ਨਾਲ ਸਮਝਾ ਦਿਆ ਕਰੋ, ਭਾਈ ਨੇ ਇੱਦਾਂ ਨੇ ਆਹ ਤੂੰ ਬੋਲੀ ਨਾ ਬੋਲ, ਵੀ ਆਪਾਂ ਸਾਡੇ ਖਿਆਲ ਆਹ ਆ, ਤੇਰੇ ਖਿਆਲ ਆਹ ਹੈਗੇ ਆ, ਵੀ ਤੁਸੀਂ ਆਪਣੇ ਖਿਆਲਾਂ ਹਿਸਾਬ ਨਾਲ ਆਪਣੀ ਸੇਵਾ ਕਰੋ ਕੌਮ ਦੀ, ਅਸੀਂ ਆਪਣੇ ਖਿਆਲਾਂ ਦੇ ਨਾਲ ਕਰਦੇ ਹੈਗੇ ਆ। ਇਹ ਮਾਰ ਮਦਾਈ 'ਤੇ ਗੱਲ ਨਹੀਂ ਜਾਣੀ ਚਾਹੀਦੀ। ਜਿਹੜੇ ਵੀ ਬੰਦਿਆਂ ਨੇ ਆਪਣੇ ਜ਼ਿੰਮੇਵਾਰੀਆਂ ਲਈਆਂ ਹੈਗੀਆਂ, ਮੇਰੇ ਖਿਆਲ ਉਹਨਾਂ ਨੂੰ ਇੱਥੇ ਤੱਕ ਨਹੀਂ ਜਾਣਾ ਚਾਹੀਦਾ। ਹਾਂ, ਉਹਦੇ ਨਾਲ ਬਹਿ ਕੇ ਵਿਚਾਰਾਂ ਕਰ ਲਈ, ਤੁਸੀਂ ਕੋਈ ਬੋਡੀ ਬਣਾਉਣ ਦੇ ਇਲਾਕੇ ਦੇ ਪੰਜ ਸੱਤ ਗੁਰਸਿੱਖਾਂ ਨੂੰ ਕਹਿੰਦੇ ਭਾਈ ਸਾਹਿਬ ਆਹ ਇਹ ਗਲਤੀਆਂ ਕਰ ਰਹੇ ਸਮਝਾ ਦਿਓ, ਆਹ ਗਲਤੀਆਂ ਅਗਾਂਹ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ। ਅਤੇ ਤੁਸੀਂ ਆਪਣੀ ਸਾਈਡ ਦੱਸ ਦਿਓ ਵੀ ਇਹ ਨਹੀਂ ਇਹ ਗਲਤ ਆ ਅਤੇ ਅਸੀਂ ਆਹ ਕਰਨਾ ਚਾਹੁੰਦੇ ਸੀਗੇ। ਜਾਣੇ ਨਹੀਂ ਜਾਣੇ ਇੰਨੀਆਂ ਸਾਡੇ ਗਰੁੱਪ ਬਣ ਗਏ ਆ, ਚਾਹੇ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ ਸਾਰੇ ਗਰੁੱਪ ਕਹਿੰਦੇ ਨੇ ਸਾਨੂੰ ਫੋਲੋ ਕਰੋ, ਅਸੀਂ ਪੰਥ ਆ, ਸਾਨੂੰ ਫੋਲੋ ਕਰੋ। ਜਾ ਕੇ ਕਿਸੇ ਤੋਂ 5 ਆ, ਕਿਸੇ ਤੋਂ 10 ਆ, ਕਿਸੇ ਤੋਂ 20 ਹੈਗੇ ਆ। ਆਪਾਂ ਰਲ ਕੇ ਹੀ ਚੱਲੀਏ। ਜਿੰਨੇ ਵੀ ਚੰਗੇ ਗੁਰਸਿੱਖ ਹੈਗੇ ਆ, ਮੈਂ ਚਾਹੁੰਦਾ ਆਪਾਂ ਸਾਰੇ ਸੰਸਥਾਵਾਂ ਦਾ ਗਰੁੱਪ ਬਾਜੀ ਦੇ ਉੱਪਰ ਉੱਠ ਕੇ ਸਤਿਕਾਰ ਕਰੀਏ। ਸਾਡਾ ਤਾਂ ਯੂਰਪ ਦੇ ਵਿੱਚ ਸਾਰਿਆਂ ਦੇ ਨਾਲ ਹੀ ਪਿਆਰ ਹੈਗਾ। ਮੈਂ ਤੁਹਾਨੂੰ ਦੱਸ ਵੀ ਚੁੱਕਾ ਵੀ ਅਸੀਂ ਪੰਜ ਸਿੰਘ ਵੀ ਜਿਹੜੇ ਹੈਗੇ ਆ, ਸਾਡੀਆਂ ਸਾਰੀਆਂ ਮਿਸਲਾਂ 'ਚ ਲਾਉਣ ਦੀ ਕੋਸ਼ਿਸ਼ ਕਰੀਦੀ ਹੈਗੇ ਆ। ਰਾਮਗੜ੍ਹੀਆ ਕਮਿਊਨਿਟੀ 'ਚ ਲਾਈ ਦੇ ਆ, ਪਹਾੜ ਸਿੰਘ 'ਚ ਵੀ ਲਾਈ ਦੇ ਹੈਗੇ। ਅਸੀਂ ਤਾਂ ਸਾਰਿਆਂ ਅਸੀਂ ਤਾਂ ਕੋਸ਼ਿਸ਼ ਕਰੀਦੀ ਹੈਗੀ ਵੀ ਰਲ ਮਿਲ ਕੇ ਆਪਾਂ ਲਾਗੇ ਲੈ ਕੇ ਆਈਏ। ਦੁਸ਼ਮਣ ਦਾ ਜ਼ੋਰ ਲੱਗਾ, ਸਾਡੇ ਜਿਹੜੇ ਸਾਡੇ ਜਾਣੇ ਜਾਣੇ ਪਹਿਲਾਂ ਤੋਂ ਬਣੀਆਂ ਸੀਗੀਆਂ, ਕੁਛ ਜਾਤਾਂ ਬਣੀਆਂ ਸੀ, ਆਪਾਂ ਤਾਂ ਉਹ ਖਤਮ ਕਰਨੀਆਂ ਸੀਗੀਆਂ, ਅਤੇ ਸਾਡੇ ਵਿੱਚ ਇਹਨਾਂ ਕਰਕੇ ਉਹ ਵਖਰੇਵੇਂ ਪਾ ਰਹੇ ਹੈਗੇ, ਨਹੀਂ ਜੀ ਇਹ ਫਲਾਨੇ ਆ ਜੀ, ਇਹ ਫਲਾਨੇ ਆ ਜੀ, ਇਹਨਾਂ ਨੂੰ ਆਹ ਨਹੀਂ ਮਿਲਿਆ ਜੀ, ਇਹਨਾਂ ਨੂੰ ਆਹ ਨਹੀਂ ਮਿਲਿਆ, ਇਗਨੋਰ ਕਰਦਾ ਗਿਆ, ਇਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ ਹੈਗੇ। ਜੇ 'ਚ ਯੋਗਤਾ ਹੈਗੀ ਆ, ਉਹਨੂੰ ਦੱਸਣ ਦੀ ਲੋੜ ਨਹੀਂ, ਆਪੇ ਅੱਗੇ ਆ ਜਾਣਾ। ਮੈਂ ਦੇਖਿਆ ਵੀ ਇਹ ਅੱਗੇ ਆਉਣ ਲਈ ਕੋਈ ਇੰਨਾ ਔਖਾ ਨਹੀਂ ਗਾ। ਤੁਸੀਂ ਕੌਮ ਦੀ ਸੇਵਾ ਕਰੋ ਇਮਾਨਦਾਰੀ ਨਾਲ, ਜਿੱਥੇ ਵੀ ਹੈਗੇ ਆਪਣੀ ਡਿਊਟੀ ਨਿਭਾਓ, ਪ੍ਰਚਾਰ ਯੋਗਦਾਨ ਪਾਓ, ਸਪੋਰਟਸ ਵੱਲ ਪਾਓ, ਸਕੂਲ ਦੇ ਵਿੱਚ ਬੱਚੇ ਨੂੰ ਐਜੂਕੇਟ ਕਰੋ। ਸਾਨੂੰ ਤਾਂ ਕਿਸੇ ਨੇ ਲੀਡਰ ਨਹੀਂ ਬਣਾਇਆ ਹੈਗਾ। ਅਸੀਂ ਵੀ ਤਾਂ ਜੇ ਇੱਥੇ ਸਤਿਕਾਰ ਆ ਸਾਡਾ ਯੂਰਪ ਦੇ ਵਿੱਚ, ਤੇ ਇਹ ਸੇਵਾਵਾਂ ਕਰਕੇ ਸਤਿਕਾਰ ਆ ਨਾ, ਅਤੇ ਇਸ ਕਰਕੇ ਤਾਂ ਹੈ ਨਹੀਂ ਮੈਂ ਕਿਸੇ ਧੜੇ ਨਾਲ ਜੁੜਿਆ ਹੈਗਾ। ਮੈਂ ਧੜੇ ਦਾ ਬਲੀਵ ਹੀ ਨਹੀਂ ਕਰਦਾ ਜੀ, ਅਤੇ ਮੈਂ ਜਿਸ ਧੜੇ 'ਚ ਹੋਵਾਂ, ਜੇ ਉਹ ਵੀ ਗਲਤੀ ਕਰਦਾ, ਮੈਂ ਉਹਨੂੰ ਵੀ ਕਹਿਣਾ ਨਹੀਂ ਭਾਈ ਸਾਹਿਬ ਤੁਸੀਂ ਇਹ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਗਾ ਅਤੇ ਮੈਨੂੰ ਪਰਾਂ ਰਹਿਣ ਦਿਓ, ਮੈਂ ਨਹੀਂ ਇਹ ਤੁਹਾਡੇ ਖਿਆਲਾਂ ਦੇ ਨਾਲ ਸਹਿਮਤ। ਆਓ ਆਪਾਂ ਸਤਿਗੁਰ ਦੀਆਂ ਖੁਸ਼ੀਆਂ ਲੈਣੀਆਂ, ਆਪਣਾ ਥੋੜ੍ਹਾ ਜਿਹਾ ਜੀਵਨ ਆਪਾਂ ਸਫਲਾ ਕਰਨਾ, ਜਿਹੜੀ ਆਪਣੀ ਡਿਊਟੀ ਹੈਗੀ ਆ ਉਹ ਨਿਭਾਈਏ ਆਪਾਂ, ਸਿੱਖੀ ਨੂੰ ਅੱਗੇ ਲੈ ਕੇ ਜਾਣਾ। ਆਪਾਂ ਰੋਲ ਮਾਡਲ ਗੁਰਸਿੱਖ ਹੋਣੇ ਚਾਹੀਦੇ ਸਾਰੇ। ਸਿਮਰਨ ਵੀ ਕਰਨਾ, ਬਾਣੀ ਵੀ ਪੜ੍ਹਨੀ ਆ, ਮਿੱਠਾ ਬੋਲਣਾ ਹੈਗਾ, ਦਸਾਂ ਨਹੁੰਆਂ ਦੀ ਕਿਰਤ ਵੀ ਕਰਨੀ ਆ, ਵੰਡ ਕੇ ਵੀ ਛਕਣੀ ਹੈਗੀ ਆ, ਸੋਹਣਾ ਸਮਾਜ ਬਣਾਉਣਾ। ਹੁਣ ਸਾਡੇ ਕਿਸਾਨ ਭਰਾ ਸਾਡੇ ਉਹ ਜਿਹੜੇ ਅੱਗਾਂ ਹੀ ਲਾਈ ਜਾਂਦੇ ਆ, ਦੇਖੋ ਕਿ ਉਹ ਬੇਸ਼ੱਕ ਰੱਬ ਦਾ ਨਾਮ ਹੀ ਲੈਂਦੇ ਹੋਣਗੇ, ਉਹ ਕਿੰਨੇ ਲੋਕਾਂ ਨਾਲ ਮਰ ਰਹੇ, ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਹੈਗੀਆਂ, ਉਹਨੂੰ ਫਰਕ ਹੀ ਕੋਈ ਨਹੀਂ। ਆਹ ਰੋਜ਼ ਹੀ ਸੜਕਾਂ ਪੰਜਾਬ ਦੀਆਂ ਬੰਦ ਹੋਣੀਆਂ, ਮੇਰਾ ਜਾਣ ਨੂੰ ਰੂਹ ਫਟ ਗਿਆ। ਇੱਕ ਵਾਰੀ ਮੈਂ ਜਾਣ ਨੂੰ ਹੋਇਆ, ਅੰਮ੍ਰਿਤਸਰ ਤੋਂ ਜਾਣਾ ਸੀ ਪਿੰਡ ਸ਼ੰਖ ਨੂੰ, ਜਲੰਧਰ ਲੱਗ ਗਏ, ਅਤੇ ਮੈਨੂੰ ਜਾਣ ਨੂੰ 5-6 ਘੰਟੇ ਲੱਗ ਗਏ ਸੀ। ਇਹ ਸੜਕਾਂ ਕਾਹਦੇ ਬੰਦ? ਸਿੱਖ ਕੇ ਇਹ ਇਸ ਕੰਮ ਲਈ ਪੈਦਾ ਹੋਇਆ ਵੀ ਇਹਨਾਂ ਲੋਕਾਂ ਨੂੰ ਤੰਗ ਕਰਨਾ, ਵੀ ਲੋਕਾਂ ਨੂੰ ਕਿਤੇ ਜਾਣ ਆਉਣ ਨਹੀਂ ਦੇਣਾ ਹੈਗਾ। ਬਈ ਇਹ ਉਹਨਾਂ ਕੀ ਇਕੋਨਮੀ 'ਤੇ ਕਿਹੜਾ ਇੰਡਸਟਰੀ ਲਾਊਗਾ ਪੰਜਾਬ ਦੇ ਵਿੱਚ? ਕੋਈ ਸਦਾਈ ਹੋਊ ਜਿਹੜਾ ਲਾਊਗਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੱਲ੍ਹ ਹੀ ਲਾਊਗਾ। ਆਹ ਕਿੰਨਾ ਚਿਰ ਸਾਲ ਹੋ ਗਿਆ ਹੁਣ ਦਿੱਲੀ ਸੜਕ ਤੋਂ ਜਾਣ ਦੇ ਲੋਕ, ਜਿੰਨੇ ਸਾਡੇ ਸਟਾਫ ਮੈਂਬਰ ਵੀ ਗਏ ਹੈਗੇ, ਕਹਿੰਦੇ 5-5 6-6 ਘੰਟੇ ਲਾ ਦੇ, ਪਿੰਡਾਂ ਸੜਕਾਂ ਟੁੱਟੀਆਂ, ਆਉਂਦੀ ਜਾਂਦੇ ਹੈਗੇ ਆ, ਬਈ ਕੀ ਕਰੀਏ? ਉਹ ਕਹਿੰਦੇ ਜਾਣ ਦਾ ਫਾਇਦਾ ਹੀ ਕੋਈ ਨਹੀਂ। ਅੱਗਾਂ ਲਾਉਣ ਕੇ ਮੈਂ ਤਾਂ ਜਾਣਾ ਹੀ ਛੱਡਤਾ ਵੀ ਆਹ ਮਹੀਨਾ ਮੈਂ ਹੁਣ ਅੱਗੇ ਜਾਂਦਾ ਹੁੰਦਾ ਸੀ ਪੱਕਾ, ਪਾਕਿਸਤਾਨ ਵੀ ਜਾਂਦਾ ਹੁੰਦਾ ਸੀ ਗੁਰਦੁਆਰਾ ਕਮੇਟੀ, ਉੱਥੇ ਮੀਟਿੰਗਾਂ ਵੀ ਕਰਨੀਆਂ ਹੁੰਦੀਆਂ ਸੀਗੀਆਂ, ਅਤੇ ਪੰਜਾਬ 'ਚ ਵੀ ਜਾਂਦਾ ਹੁੰਦਾ ਸੀ। ਹੁਣ ਜਾਣਾ ਰੂਹ ਹੀ ਨਹੀਂ ਕਰਦੀ, ਇੰਨਾ ਧੂੰਆਂ ਹੁੰਦਾ ਉੱਥੇ, ਸਾਹ ਹੀ ਨਹੀਂ ਆਉਂਦਾ ਹੈਗਾ। ਆਓ ਆਪਾਂ ਇਹ ਕੰਮ ਸ਼ੁਰੂ ਕਰਨਾ ਸੀ। ਅਸੀਂ ਤਾਂ ਉੱਥੇ ਸਮਾਂ ਲੋਕਾਂ ਨੂੰ ਸਮਝਾਉਣਾ ਸੀਗਾ ਜਿਹੜੇ ਗਲਤ ਕੰਮ ਕਰਦੇ ਸੀ, ਨਸ਼ਿਆਂ ਤੋਂ ਲੋਕਾਂ ਨੂੰ ਹਟਾਉਣਾ ਸੀਗਾ, ਸਪੋਰਟਸ ਵੱਲ ਨੂੰ ਲਾਉਣਾ ਸੀਗਾ, ਗੁਰਸਿੱਖਿਆ ਨੂੰ ਲਾਉਣਾ ਸੀ, ਸੇਵਾ ਨੂੰ ਲਾਉਣਾ ਸੀ, ਸਫਾਈ ਨਾਲ ਲਾਉਣਾ ਸੀ, ਵਾਤਾਵਰਨ ਸੰਭਾਲਣਾ ਨੂੰ ਲਾਉਣਾ ਸੀਗਾ। ਅਤੇ ਅਸੀਂ ਕਿੱਧਰਲੇ ਪਾਸੇ ਤੁਰ ਪਏ ਹੈਗੇ ਹਾਂ? ਜਾਣੇ ਜਾਣੇ ਮੇਰੇ ਖਿਆਲ ਅਸੀਂ ਨਾ ਥੋੜ੍ਹਾ ਜਿਹਾ ਬਹੁਤ ਦੂਰ ਚਲੇ ਗਏ ਹਾਂ ਸਿੱਖੀ ਕੋਲੋਂ। ਸਿੱਖ ਤਾਂ ਕਦੀ ਕਿਸੇ ਦਾ ਬੁਰਾ ਸੋਚਦਾ ਨਹੀਂ ਹੁੰਦਾ, ਉਹਦੇ ਕੋਈ ਜਾਤ ਪਾਤ ਸਭ ਬਰਾਬਰ ਹੁੰਦੇ ਆ। ਅਤੇ ਉਹ ਤਾਂ ਹੋਣਾ ਵੀ ਨਹੀਂ, ਆਪਾਂ ਸੋਹਣਾ ਸਮਾਜ ਬਣਾਉਣਾ, ਕੋਈ ਕ੍ਰਾਈਮ ਨਾ ਹੋਵੇ, ਸਾਰੇ ਸੁਖੀ ਵਸਣ, ਸਾਰਿਆਂ ਦੇ ਰੁਜ਼ਗਾਰ ਸੋਹਣਾ ਹੋਵੇ, ਆਪਣੇ ਕਾਰੋਬਾਰ 'ਚ ਤਰੱਕੀ ਕਰਨ। ਪੰਜਾਬ ਦੁਨੀਆ ਦਾ ਬੈਸਟ ਕੰਟਰੀ ਬਣਨਾ ਚਾਹੀਦਾ ਸੀ ਜੇ ਸਾਡੇ ਸਿੱਖ ਜਿਹੜੇ ਆ ਗੁਰਬਾਣੀ ਨੂੰ ਫੋਲੋ ਕਰਦੇ ਹੁੰਦੇ। ਨਹੀਂ ਬਣ ਸਕਿਆ।
ਸਾਡੇ 'ਚ ਘਾਟਾਂ ਹੈਗੀਆਂ। ਜੇ ਅਸੀਂ ਬਾਣੀ ਪੜ੍ਹਦੇ ਵੀ ਹੈਗੇ ਹਾਂ, ਇਹਦਾ ਅੰਦਰ ਵਸਾਈ ਨਹੀਂ ਗੀ, ਉੱਦਾਂ ਦਾ ਜੀਵਨ ਨਹੀਂ ਬਣਾਇਆ ਹੈਗਾ, ਅਤੇ ਪੜ੍ਹਨ ਦੇ ਨਾਲ ਇਹ ਇਕੱਲਾ ਕਰਮਕਾਂਡ ਬਣ ਜਾਂਦਾ ਹੈਗਾ। ਬਾਣੀ ਪੜ੍ਹ ਕੇ ਕੋਈ ਵੀ ਡਾਕਟਰ ਆ, ਉਹ ਪੜ੍ਹਾਈ ਕਰਦਾ, ਬਾਅਦ ਦੇ ਵਿੱਚ ਲੋਕਾਂ ਦਾ ਇਲਾਜ ਕਰਦਾ ਹੈਗਾ। ਇਹ 'ਚੋਂ ਪੜ੍ਹ ਕੇ ਆਪਾਂ ਉੱਦਾਂ ਦੇ ਸਿੱਖ ਬਣਨਾ ਸੀ। ਸਾਨੂੰ ਸਿੱਖ ਨੂੰ ਬੋਲਣਾ ਹੀ ਨਾ ਪਵੇ ਕਦੀ ਵੀ ਦੱਸਣ ਲਈ ਵੀ ਨਹੀਂ ਮੈਂ ਸਿੱਖ ਹਾਂ। ਲੋਕ ਕਹਿਣ ਵੀ ਨਹੀਂ, ਇਹ ਤਾਂ ਬਹੁਤ ਮਿੱਠਾ ਬੋਲਦੇ ਆ, ਪਿਆਰ ਕਰਦੇ ਆ। ਪੁਰਾਣੇ ਨਿਹੰਗ ਸਿੰਘਾਂ ਦੀ ਗੱਲ ਕਰਦੇ ਹੁੰਦੇ ਨਾ, ਆ ਗਿਆ ਨਿਹੰਗ ਬੂਹੇ ਖੋਲ੍ਹਦੇ ਨਿਸੰਗ, ਉਹ ਹੈਗੀ ਗੱਲ ਹੁਣ? ਹੁਣ ਲੋਕ ਆਪਣੇ ਘਰ ਜਿੰਦੇ ਕੁੰਡੇ ਲਾ ਕੇ ਜਾਂਦੇ ਆ, ਜਿਹੜੇ ਘਰ 'ਚ ਖਾਲੀ ਹੈ ਨਹੀਂ ਗਾ ਉੱਥੇ ਟੂਟੀਆਂ ਵੀ ਲਾਹ ਕੇ ਲੈ ਜਾਂਦੇ ਹੈਗੇ ਆ, ਚੋਰੀਆਂ ਵੀ ਹੁੰਦੀਆਂ, ਸ਼ਰੇਆਮ ਹੀ ਲੋਕਾਂ ਨੂੰ ਗੋਲੀਆਂ ਮਾਰਤੀਆਂ ਜਾਂਦੀਆਂ, ਨਸ਼ਿਆਈ ਜਿਹੜੇ ਆ ਲੋਕਾਂ ਦੀਆਂ ਬੀਬੀਆਂ ਦੀਆਂ ਵਾਲੀਆਂ ਸ਼ਹਿਰਾਂ 'ਚ ਖੋਹ ਕੇ ਲੈ ਜਾਂਦੇ ਹੈਗੇ ਆ। ਕਿੱਦਾਂ ਦਾ ਮੁਲਕ ਬਣਾ ਤਾ ਆਪਾਂ? ਇੱਦਾਂ ਦਾ ਖਾਲਸਾ ਨਾ ਹੋਊਗਾ। ਆਓ ਪਹਿਲਾਂ ਆਪਾਂ ਜਿਹੜਾ ਹੈਗਾ ਆ ਹਲੀਮੀ ਰਾਜ ਲਿਆਉਣ ਤੋਂ ਪਹਿਲਾਂ ਪਹਿਲਾਂ ਉੱਦਾਂ ਦੇ ਲੋਕ ਸਾਡੇ ਨਾਲ ਤਦੇ ਹੀ ਆਉਣਗੇ ਜੇ ਉਹਨਾਂ ਨੂੰ ਕਹੂਗਾ ਨਹੀਂ ਇਹ ਜੇ ਕਿ ਸਿੱਖਾਂ ਦਾ ਕਿਤੇ ਰਾਜ ਆਊਗਾ ਤੇ ਰਣਜੀਤ ਸਿੰਘ ਰਾਜ ਵਰਗਾ ਹੋਊਗਾ, ਇੱਥੇ ਕੋਈ ਚੋਰੀ ਨਹੀਂ ਹੋਊਗੀ, ਸਾਰੇ ਸੁਖੀ ਵਸਣਗੇ। ਜੇ ਆਹ ਕੁਛ ਹੀ ਹੋਣਾ, ਉਹ ਬਣਾਉਣ ਦਾ ਕੀ ਫਾਇਦਾ? ਫਿਰ ਤਾਂ ਜਿੱਦਾਂ ਦਾ ਹੈਗਾ ਉਹ ਠੀਕ ਹੈਗਾ ਆ। ਧੰਨਵਾਦ ਆ ਤੁਹਾਡਾ, ਤੁਹਾਡੀ ਵੀਡੀਓ ਲੰਬੀ ਹੋ ਗਈ ਹੈਗੀ ਆ। ਸਹਿਯੋਗ ਦਿਆ ਕਰੋ। ਤੁਸੀਂ ਪੰਜਾਬ ਟਾਈਮ ਦੇ ਵਿੱਚ ਤੁਸੀਂ ਸਾਡਾ ਵੀਕਲੀ ਮੈਗਜ਼ੀਨ ਜਿਹੜਾ ਹੈਗਾ 1965 ਤੋਂ ਨਿਕਲਦਾ ਹੈਗਾ, ਉਹ ਵੀ ਪੜ੍ਹ ਸਕਦੇ ਆ। ਪੁਰਾਣੇ ਮੈਗਜ਼ੀਨ ਵੀ ਪਏ ਹੁੰਦੇ ਹੈਗੇ ਆ। ਮਿਊਜ਼ੀਅਮ ਵੀ ਕਿਤੇ ਇੰਗਲੈਂਡ 'ਚ ਆਏ ਤਾਂ ਜ਼ਰੂਰ ਦੇਖ ਕੇ ਆਇਓ। ਵੱਡੀ ਸੇਵਾ ਹੈਗੀ ਆ। ਪਾਕਿਸਤਾਨ ਦੇ ਗੁਰਦੁਆਰੇ ਦੀ ਸੇਵਾ ਵੀ ਸਾਡੀ ਕਾਰ ਸੇਵਾ ਕਮੇਟੀ ਅਵਤਾਰ ਸੰਘੇੜਾ ਹੋਣੀ ਅਤੇ ਭਾਈ ਜੋਗਾ ਸਿੰਘ, ਭਾਈ ਬਲਬੀਰ ਸਿੰਘ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਮੈਂ ਤਾਂ ਖਜ਼ਾਨਚੀ ਸੇਵਾ ਕਰਦਾ ਹੈਗਾ ਨਾਲ ਉਹਨਾਂ ਦੇ ਪਿਛਲੇ 30 ਸਾਲ ਤੋਂ। ਅਤੇ ਕਿਤੇ ਗਏ ਪਾਕਿਸਤਾਨ ਦੇ ਵਿੱਚ ਦੇਖ ਕੇ ਆਇਓ ਵੀ ਜਿੱਥੇ ਕਿਤੇ ਭੇਡਾਂ ਬੱਕਰੀਆਂ ਚੁਗਦੇ ਨੇ, ਉੱਥੇ ਕਿੰਨੇ ਸੋਹਣੇ ਗੁਰੂ ਘਰ ਬਣਾਉਣ ਦੇ ਵਿੱਚ ਕਹਿ ਦਈਏ 70-80% ਜਿਹੜੀ ਆ ਸਾਡੀ ਕਾਰ ਸੇਵਾ ਕਮੇਟੀ ਦਾ ਯੋਗਦਾਨ ਹੈ। ਬਾਕੀ ਸੰਸਥਾ ਨਾਲ ਵੀ ਸੇਵਾ ਕੀਤੀ ਹੈਗੀ, ਉਹਨਾਂ ਦਾ ਵੀ ਧੰਨਵਾਦ ਹੈ। ਸਰਾਵਾਂ ਬਣਾਈਆਂ, ਲੋੜ ਸੀ ਉੱਥੇ ਲੰਗਰ ਹਾਲ ਹੈ ਨਹੀਂ ਸੀ, ਰਿਹਾਇਸ਼ ਦੀ ਗੱਲ ਕੋਈ ਹੈ ਨਹੀਂ ਸੀ, ਗੁਰੂ ਘਰਾਂ ਦੇ ਵਿੱਚ ਕੋਈ ਵਾਸ਼ਰੂਮ ਹੈ ਨਹੀਂ ਸੀਗੇ ਅਤੇ ਕਈ ਥਾਈਂ ਤਾਂ ਉਹਨੇ ਕਬਜ਼ੇ ਕਰ ਲਏ ਸੀਗੇ। ਹੁਣ ਸ਼ਹੀਦ ਸਿੰਘ ਨੇ ਗੁਰਦੁਆਰੇ ਦੀ ਆਪਾਂ ਗੱਲ ਕਰਦੇ ਹਾਂ, ਉੱਥੇ 40 ਦੁਕਾਨਾਂ ਬਣੀਆਂ ਸੀਗੀਆਂ, ਉਹ ਢਵਾ ਕੇ ਉੱਥੇ ਗੁਰਦੁਆਰਾ ਸਾਹਿਬ ਬਣਾਇਆ, ਲਾਂਘੇ ਖੋਲ੍ਹਣ ਲਈ ਵੀ ਜਿਹੜਾ ਹੈਗਾ ਜੇ ਮੈਂ ਕਹਿ ਦਿਆਂ ਵੀ ਮੇਰਾ ਵੀ ਯੋਗਦਾਨ ਹੈ ਅਤੇ ਮੈਂ ਤੁਹਾਨੂੰ ਸੱਚ ਬੋਲ ਰਿਹਾ ਹੈਗਾ। ਜੇ ਕਿਸੇ ਨੇ ਮੇਰੇ ਇਹ ਤੋਂ ਹੋਰ ਜਾਣਕਾਰੀ ਲੈਣੀ ਹੋਵੇ, ਕਦੋਂ ਖੁੱਲ੍ਹਿਆ, ਕਿੱਦਾਂ ਖੁੱਲ੍ਹਿਆ, ਕਿਹਦਾ ਕਿਹਦਾ ਯੋਗਦਾਨ ਆ, ਹੋਰ ਵੀ ਗੁਰਸਿੱਖਾਂ ਦਾ ਯੋਗਦਾਨ ਆ, ਪਰ ਸ਼ੁਰੂਆਤ ਲਈ ਜਿਹੜੇ ਹੈਗੀ ਆ ਉਹ ਆਪਾਂ ਰਲ ਮਿਲ ਕੇ ਤੁਹਾਡੇ ਸਭ ਨੇ ਆਪ ਹੀ ਉੱਦਮ ਕਰਾਏ ਹੈਗੇ ਅਤੇ ਕੀਤੇ ਹੈਗੇ ਆ। ਉਸ ਵੇਲੇ ਫੋਟੋਆਂ ਵੀ ਸਾਡੇ ਕੋਲ ਪਈਆਂ ਹੈਗੀਆਂ, ਜੇ ਕਿਸੇ ਨੇ ਦੇਖਣੀਆਂ ਹੋਣ। ਉੱਥੇ ਕੋਈ ਰਾਹ ਵੀ ਨਹੀਂ ਜਾਂਦਾ ਹੁੰਦਾ ਸੀ ਅਤੇ ਬਹੁਤ ਬੁਰੀ ਹਾਲਤ ਸੀ ਉੱਥੇ ਤਾਂ ਹੁੰਦੀ। ਹੁਣ ਬਹੁਤ ਕੁਛ ਉੱਦਮ ਹੋ ਗਿਆ ਆ। ਆਓ ਆਪਾਂ ਰਲ ਮਿਲ ਕੇ ਆਪਾਂ ਕੋਸ਼ਿਸ਼ ਕਰੀਏ ਵੀ ਜੇ ਸਿੱਖ ਦੇ ਨਾਲ ਸਿੰਘ ਨਾਲ ਲੱਗਾ ਹੈ ਨਾ, ਅਤੇ ਸਾਡਾ ਅਸੀਂ ਪੁਰਾਣੇ ਗੁਰਸਿੱਖਾਂ ਵਰਗੇ ਬਣੀਏ ਅਤੇ ਸਾਡੇ ਆਲਾ ਦੁਆਲਾ ਸੋਹਣਾ ਹੋਵੇ। ਕਦੀ ਕਿਸੇ ਨੇ ਜੇ ਫਿੱਕਾ ਬੋਲੇ, ਮੈਨੂੰ ਤਾਂ ਬਹੁਤਾ ਗੁੱਸਾ ਹੀ ਨਹੀਂ ਆਉਂਦਾ ਹੁੰਦਾ। ਕਈ ਵਾਰ ਕਮੈਂਟ ਪਾਉਂਦੇ ਆ ਜੀ, ਤੁਸੀਂ ਬਾਹਰ ਬੈਠ ਚੁੱਪ ਬੈਠੋ ਜੀ, ਤੁਸੀਂ ਪੰਜਾਬ ਕਾਹਲੀ ਦਖਲਅੰਦਾਜ਼ੀ ਕਰਦੇ ਆ। ਮੈਨੂੰ ਪਤਾ ਏਜੰਸੀਆਂ ਇੰਡੀਆ ਦੀ ਨਾ, ਉਹਨਾਂ ਨੂੰ ਹੁੰਦਾ ਵੀ ਜਿਹੜਾ ਵੀ ਚੰਗੀ ਗੱਲ ਕਰੂਗਾ ਉਹਨੂੰ ਪਹਿਲਾਂ ਹੀ ਉਹਦੇ ਕੁਛ ਨਾ ਕੁਛ ਬੰਦਿਆਂ ਦੀ ਉਹ ਡਿਊਟੀ ਲਾਉਂਦੇ ਆ ਵੀ ਇਹ 'ਤੇ ਇਹਦੇ ਕਮੈਂਟ ਇੱਦਾਂ ਦੇ ਪਾ ਦਿਓ। ਅਤੇ ਮੈਂ ਕਮੈਂਟਾਂ ਕਿਸੇ ਜਵਾਬ ਕੋਈ ਦਿੱਤਾ ਵੀ ਨਹੀਂ ਗਾ, ਮੈਂ ਦੇਣਾ ਵੀ ਨਹੀਂ ਗਾ। ਹਾਂ, ਨੋਟ ਕਰ ਲਈਦੇ, ਦੇਖ ਲਈਦੇ, ਚੰਗੇ ਕਿ ਚੰਗੇ ਵੀ ਹੋ ਸਕਦੇ ਹੁੰਦੇ ਕਮੈਂਟ, ਤੁਹਾਨੂੰ ਦੱਸ ਰਹੇ ਹੈਗੇ ਆ। ਅਤੇ ਕਈ ਤਾਂ ਮੈਂ ਦੇਖਿਆ ਉਹ ਇੰਡੀਆ ਦੀਆਂ ਏਜੰਸੀਆਂ ਹੈਗੀਆਂ, ਉਹ ਚਾਹੁੰਦੀਆਂ ਵੀ ਜਿਹੜੇ ਵੀ ਗੁਰਸਿੱਖਾਂ ਦਾ ਬਾਹਰ ਮਾੜਾ ਜਿਹਾ ਨਾਂ ਨੂੰ ਹੈਗਾ, ਉਹਨਾਂ ਨੂੰ ਵੀ ਕਿਤੇ ਉਹ ਜ਼ਿਆਦਾ ਮੀਡੀਆ 'ਚ ਨਾ ਆਉਣ ਲੱਗ ਪੈਣ ਅਤੇ ਕਿਤੇ ਹੋਰ ਨਾ ਵੀ ਇਹ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਵੱਡੀ ਲਹਿਰ ਬਣ ਜਾਏ ਪੰਜਾਬ ਦੇ ਵਿੱਚ।
ਅਤੇ ਉਹਦੀਆਂ ਹੋਰ ਸਟੇਟਾਂ ਵੀ ਉਹਨੂੰ ਫੋਲੋ ਕਰਨ ਲੱਗ ਪੈਣ ਵੀ ਨਹੀਂ ਨਹੀਂ, ਇੱਥੇ ਇਹੋ ਜਿਹੀ ਆਹ ਚੀਜ਼ਾਂ ਹੋਣੀ ਚਾਹੀਦੀਆਂ ਹੈਗੀਆਂ। ਕ੍ਰਾਈਮ ਵੱਡੀ ਪੱਧਰ 'ਤੇ ਆ। ਆਓ ਮੈਂ ਬੇਨਤੀ ਇੱਕ ਵਾਰੀ ਫੇਰ ਕਰ, ਧੰਨਵਾਦ ਆ। ਹੁਣ ਆਪਾਂ ਸ਼੍ਰੋਮਣੀ ਦਾ ਸਾਥ ਦਈਏ, ਜਥੇਦਾਰਾਂ ਸਤਿਕਾਰ ਕਰੀਏ ਆਪਾਂ। ਅਤੇ ਅਕਾਲੀ ਦਲ ਜਿਹੜਾ ਹੈਗਾ ਜੋ ਹੁਣ ਤੁਸੀਂ ਉਹਨਾਂ ਨੂੰ ਦਿਓ ਲਿਖ ਕੇ ਵੀ ਕਿਹੜੇ ਕੰਮ ਕਰਨ ਵਾਲੇ ਹੈਗੇ, ਕਿਹੜੇ ਸੌਖੇ ਚੀਜ਼ਾਂ ਅਚੀਵ ਕਰਨ ਵਾਲੀਆਂ, ਅਤੇ ਉਹ ਵੀ ਡਿਊਟੀ ਨਿਭਾਉਣ। ਸਾਨੂੰ ਵੀ ਦੱਸ ਦਿਓ, ਅਸੀਂ ਵੀ ਕਿਸੇ ਵੇਲੇ ਉਹਨਾਂ ਨਾਲ ਮੀਟਿੰਗ ਕਰ ਲਾਂਗੇ। ਅੱਗੇ ਮੈਂ ਮਿਲ ਵੀ ਚੁੱਕਾ, ਮੈਂ ਤਕਰੀਬਨ ਸਾਰੀ ਲੀਡਰਸ਼ਿਪ ਨੂੰ ਮਿਲਦਾ ਰਹਿੰਦਾ ਹੈਗਾ ਗਾਹੇ ਬਗਾਹੇ। ਕਈ ਕੰਮ ਉਹਨੇ ਚੰਗੇ ਵੀ ਕੀਤੇ ਹੈਗੇ ਆ। ਅਤੇ ਮੈਂ ਕੰਮ ਜੇ ਕਹਿ ਦਿਆਂ 15 ਮਿੰਟਾਂ ਮੈਂ ਵੱਡੇ ਬਾਦਲ ਨੂੰ ਕਨਵਿੰਸ ਕਰ ਲਿਆ ਸੀ ਵੀ ਤੂੰ ਨੋਟੀਫਿਕੇਸ਼ਨ ਕੱਢ ਦੇ ਵੀ ਗੁਰੂ ਗ੍ਰੰਥ ਸਾਹਿਬ ਇਕੱਲੇ ਸ਼੍ਰੋਮਣੀ ਕਮੇਟੀ ਛਾਪ ਸਕਦੇ, ਕੋਈ ਛਾਪੇ ਨਾ। ਪਹਿਲਾਂ ਬਹੁਤ ਬੇਅਦਬੀ ਹੁੰਦੀ, ਅੱਗੇ ਨਾਲ ਕਾਫੀ ਘਟੀਆਂ ਹੈਗੀਆਂ। ਅਤੇ ਉਹ ਪਹਿਲਾਂ ਮੰਨ ਨਹੀਂ ਰਿਹਾ ਸੀ, ਨਹੀਂ ਸੈਂਟਰ ਨੂੰ ਕਹਾਂਗੇ, ਬਾਅਦ 'ਚੋਂ ਲਾਸਟ ਮਿੰਟ 'ਤੇ ਮੈਂ ਕਹਿੰਦਾ ਤੂੰ ਨੋਟੀਫਿਕੇਸ਼ਨ ਕੱਢ ਦੇ, ਬਸ ਗੱਲ ਖਤਮ ਹੋ ਗਈ, ਕਿਸੇ ਨੇ ਛਾਪਣੇ ਬੰਦ ਕਰ ਦੇਣੇ ਆ। ਉਹ ਨੋਟੀਫਿਕੇਸ਼ਨ ਕੱਢਤਾ ਅਤੇ ਉਦੋਂ ਬਾਅਦ ਆਪਣੇ ਫਿਰ ਵੀ ਜਿਹੜਾ ਲੋਕ ਜਣਾ ਖਣਾ ਲੈ ਆਉਂਦਾ ਸੀਗਾ ਆਪਣੇ ਪਬਲਿਸ਼ਰਾਂ ਕੋਲੋਂ, ਉਹ ਮਿਲਣੋਂ ਘੱਟ ਗਏ ਹੈਗੇ। ਅੱਗੇ ਨਾਲ ਕਾਫੀ ਸੁਧਾਰ ਹੋਇਆ ਹੈਗਾ। ਅਜੇ ਵੀ ਹੋਰ ਸਾਨੂੰ ਪ੍ਰਬੰਧਕਾਂ ਨੂੰ ਅਤੇ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈਗੀ ਕਿ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।